ਤੇ ਨਾਲ ਦੇ ਟਾਇਰ ਨੇ, 800 ਘੰਟਾ ਓਰੀਜਨਲ ਚੱਲਿਆ ਹੋਇਆ। ਮੇਰਾ ਲੋਕਲ ਨੰਬਰ ਆ, PB 19 number. 2019 model ਹੈ, ਇਹ ਡਿਮਾਂਡ ਹੈਗੀ ਆ 5,65,000। ਤੇ 2001 ਮਾਡਲ ਆ ਵੀਰੇ।
ਹਾਂਜੀ।
ਮਾੜੀ ਮੋਟੀ ਟੱਚਿੰਗ ਇਹ ਤੇ ਹੋਈ ਵੀ ਆ, ਚੌਕੜਾ ਇਹਦਾ ਨਵਾਂ ਗਾ।
ਠੀਕ ਹੈ ਜੀ।
ਤੇ ਇਹ ਸਿੰਪਲ ਸਟੀਅਰਿੰਗ ਆ, ਬਿਨਾਂ DI ਤੋਂ ਆ।
ਠੀਕ ਹੈ ਜੀ।
ਜਿਹੜਾ ਇਹਦਾ ਲੋਹਾ ਗਾ ਨਾਲ ਦਾ ਹੀ ਆ ਸਾਰਾ, ਤੇ ਸਾਰੇ ਟਾਇਰ ਨਾਲ ਦੇ ਆ। 550 ਘੰਟਾ ਬਸ ਇੱਥੇ ਕ ਚੱਲਿਆ ਹੋਇਆ ਇਹ।
ਤੇ ਮਾਡਲ ਤੇ ਰੇਟ?
2020 ਮਾਡਲ ਆ, 6,45,000 ਰੁਪਿਆ ਰੇਟ ਆ ਵੀਰੇ।
ਲਓ ਵੀ ਮਿੱਤਰੋ, barnala tractor mandi ਤੇ ਆਇਆ, ਸਾਡੇ ਨਾਲ ਵੀਰ ਪਰਮ ਜੁੜਿਆ, ਕਰਦੇ ਆਂ ਗੱਲ ਕਿੰਨੇ ਕੁ ਟਰੈਕਟਰ ਨੇ। ਸਤਿ ਸ੍ਰੀ ਅਕਾਲ ਬਾਈ ਪਰਮ।
ਸਤਿ ਸ਼੍ਰੀ ਅਕਾਲ ਜੀ ਸਾਰੇ ਸਰੋਤਿਆਂ ਨੂੰ।
ਹੋਰ ਠੀਕ ਹੈ ਬਾਈ?
ਸਤਿ ਸ਼੍ਰੀ ਅਕਾਲ। ਹਾਂਜੀ, ਸਭ ਬਹੁਤ ਵਧੀਆ, ਤੁਸੀਂ ਦੱਸੋ?
ਚੜ੍ਹਦੀ ਕਲਾ।
ਚੜ੍ਹਦੀ ਕਲਾ।
ਕਿੰਨੇ ਕੁ ਟਰੈਕਟਰ ਨੇ ਬਾਈ ਅੱਜ?
ਅੱਜ ਟਰੈਕਟਰ ਊਂ ਤਾਂ ਆਪਣੇ ਕੋਲੇ ਇੱਥੇ ਤਾਂ 5 ਟਰੈਕਟਰ ਨੇ ਜਿਹੜੇ ਆਪਾਂ ਤੁਹਾਨੂੰ ਦਿਖਾਵਾਂਗੇ।
ਠੀਕ ਹੈ ਜੀ।
ਊਂ ਹਰ ਵਕਤ ਆਪਣੇ ਸ਼ੋਰੂਮ ਤੇ 20 ਤੋਂ 25 ਟਰੈਕਟਰ ਅਵੇਲੇਬਲ ਹੁੰਦੇ ਹੀ ਹੁੰਦੇ ਆ 24 ਘੰਟੇ।
ਠੀਕ ਹੈ ਜੀ।
ਹਾਂਜੀ।
ਤੇ ਕਾਪੀ ਕਾਗਜ਼ਾਂ ਦੇ ਕਿਵੇਂ ਹੁੰਦੇ ਆ ਪਰਮ?
ਗਾਰੰਟੀ ਹੁੰਦੀ, ਕਾਪੀ ਕਾਗਜ਼ਾਂ ਹੀ ਆਪਣੀ ਜ਼ਿੰਮੇਵਾਰੀ ਆ। ਜਦੋਂ ਲੈ ਵੀ ਗਏ ਟਰੈਕਟਰ, ਉਦੋਂ ਬਾਅਦ ਵੀ ਨਾ ਹੋਣ ਤੱਕ ਹਰੇਕ ਟਰੈਕਟਰ ਦੇ ਕਾਪੀ ਕਾਗਜ਼ ਦੀ ਆਪਣੀ ਜ਼ਿੰਮੇਵਾਰੀ।
ਜ਼ਿੰਮੇਵਾਰੀ ਹੈ।
ਹਾਂਜੀ।
ਠੀਕ ਹੈ ਜੀ।
ਕੋਈ ਵੀ ਆਧਾਰ ਕਾਰਡ, ਪੈਨ ਕਾਰਡ, ਕੁਝ ਵੀ ਕਿਸੇ ਦਾ ਚਾਹੀਦਾ ਪ੍ਰੂਫ ਤਾਂ ਤੁਹਾਨੂੰ ਮਿਲੂਗਾ।
ਠੀਕ ਹੈ ਜੀ। ਹੁਣ ਸੀਜ਼ਨ ਆ ਰਿਹਾ ਜੀ।
ਹਾਂਜੀ।
ਤੇ ਟਰੈਕਟਰ ਕਿਰਾਏ ਤੇ ਕਿਵੇਂ?
ਕਿਰਾਏ ਤੇ ਵੀ ਦੇ ਦਾਂਗੇ।
ਠੀਕ ਹੈ ਜੀ।
15 ਦਿਨਾਂ ਵਾਸਤੇ, 7 ਦਿਨਾਂ ਤੋਂ ਵੱਧ ਵੱਧ ਲਈ ਦੇਵਾਂਗੇ, ਇਦੋਂ ਘੱਟ ਨਹੀਂ।
ਠੀਕ ਹੈ ਜੀ।
ਹਾਂਜੀ।
ਤੇ ਉਹ ਮੌਕੇ ਤੇ ਹੋਊਗਾ ਉਹਨਾਂ ਦਾ ਰੇਟ?
ਉਹ ਮੌਕੇ ਤੇ ਬਸ 2 ਸਪੀਡ ਦੀ 2000 ਦਿਹਾੜੀ ਹੁੰਦੀ ਹੈ, ਜੇ ਬਾਹਲੇ ਦਿਨਾਂ ਵਾਸਤੇ ਲੈਣਾ ਤਾਂ ਥੋੜਾ ਬਹੁਤਾ ਮਾਨ ਤਾਨ ਹੋ ਜਾਂਦਾ।
ਠੀਕ ਹੈ ਜੀ।
3 ਸਪੀਡ 2500 ਚ ਤੇ 4x4 ਦਿੰਨੇ ਆਪਾਂ ਬਾਈ 3000 ਤੋਂ 3500 ਦਿਹਾੜੀ ਤੇ, ਵੀ ਜਿਹੇ ਜਿਹੇ ਕੰਮ ਤੇ ਚਲਾਉਣਾ ਬੰਦੇ ਨੇ।
ਹਾਂਜੀ। ਠੀਕ ਹੈ ਜੀ।
ਹਾਂਜੀ।
ਤੇ ਹੁਣ ਆਪਾਂ ਇਹ ਤੋਂ ਸਟਾਰਟ ਕਰਦੇ ਹਾਂ, ਸਵਰਾਜ ਤੋਂ, 744 XT ਤੋਂ।
ਹਾਂਜੀ। ਹਾਂਜੀ।
ਬਾਈ ਇਹਦੇ ਬਾਰੇ ਦੱਸੀ।
ਇਹ ਬਾਈ 2022 ਮਾਡਲ ਹੈ ਤੇ 22 ਦੇ ਵੀ ਲਾਸਟ ਜੇ ਦਾ ਹੀ ਨਿਕਲਿਆ ਪਿਆ ਗਾ।
ਠੀਕ ਹੈ ਜੀ। ਠੀਕ ਹੈ ਜੀ।
ਸਾਰਾ ਟਰੈਕਟਰ ਬੰਪਰ ਟੂ ਲੈਂਕਾਂ ਤੱਕ ਓਰੀਜਨਲ ਆ ਵੀਰੇ।
ਠੀਕ ਹੈ ਜੀ।
ਤੇ ਨਾਲ ਦੇ ਟਾਇਰ ਨੇ, 800 ਘੰਟਾ ਓਰੀਜਨਲ ਚੱਲਿਆ ਹੋਇਆ। ਮੇਰਾ ਲੋਕਲ ਨੰਬਰ ਆ, PB 19 number ਆ।
ਠੀਕ ਹੈ ਜੀ।
ਹਾਂਜੀ।
ਕੁੱਲ ਹੀ 800 ਘੰਟਾ ਚੱਲਿਆ?
ਕੁੱਲ 800 ਘੰਟਾ ਚੱਲਿਆ।
ਠੀਕ ਹੈ ਜੀ।
ਹਾਂਜੀ।
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ, ਅਜੇ ਲਿਫਾਫੇ ਲਫੂਫੇ ਜੇ ਵੀ ਸੀਟਾਂ ਤੇ ਚੜੇ ਪਏ ਨੇ।
ਹਾਂ, ਡਬਲ ਡਿਸਟ੍ਰੀਬਿਊਟਰ ਆ ਬਈ, ਟੌਪ ਮਾਡਲ ਆ।
ਤੇ ਹਾਂ, ਟੌਪ ਮਾਡਲ ਹੈ।
ਹਾਂਜੀ।
ਤੇ ਬਾਈ ਪਰਮਾ, ਇਹ ਮਾਡਲ ਕਿੰਨੇ ਸੀ?
2022।
ਤੇ ਰੇਟ?
ਇਹਦਾ ਰੇਟ ਹੈਗਾ ਬਈ 5 ਲੱਖ 6,45,000 ਰੁਪਿਆ ਡਿਮਾਂਡ ਆ ਜੀ।
ਤੇ ਜੇ ਕੋਈ ਵੀਡੀਓ ਦੇਖ ਕੇ ਆ ਗਿਆ?
ਕੋਈ ਨਹੀਂ, 6.30 ਤੂੰ ਦਾ ਦੇ ਦਾਂਗੇ।
6,30,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅਰਜਨ 605। ਬਾਈ ਪਰਮ ਦੱਸੀ ਇਹਦੇ ਬਾਰੇ।
ਇਹ ਬਈ ਅਰਜਨ ਆ 605 ਅਲਟਰਾ, ਡੀਲੈਕਸ ਮਾਡਲ ਆ, ਸੈਕਰੋਮੈਕਸ ਗੇਅਰ ਵਾਲਾ, ਸੈਕਰੋਟੈਕ ਵਾਲਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਤੇ ਇਹ ਟਰੈਕਟਰ ਸਾਰਾ 19 ਮਾਡਲ ਆ ਬਾਈ।
ਠੀਕ ਹੈ ਜੀ।
ਸਾਰਾ ਸ਼ੋ ਮਗਰਾਟ ਰਿਮ ਓਰੀਜਨਲ ਨੇ ਬਾਈ।
ਠੀਕ ਹੈ ਜੀ।
ਤੇ ਮਗਰਲੇ ਟਾਇਰ ਨਾਲ ਦੇ ਆ ਗਏ ਇਹਦੇ, ਤੇ ਮੂਹਰਲੇ ਟਾਇਰ ਉਹਨਾਂ ਨੇ ਵੱਡੇ ਪਾਏ ਵੇ ਆ ਬਾਈ, ਜਿਹੜੇ 9000 ਨੰਬਰ ਹੁੰਦੇ ਆ, ਜਹਾਜੀ ਟਾਇਰ ਕਹਿ ਦਿੰਦੇ ਆ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ।
ਤੇ ਟਰੈਕਟਰ ਇਹ ਵੀ A1 condition ਦਾ, ਕੋਈ ਬਲੋ ਨਹੀਂ ਇਹਦੀ।
ਹਾਂਜੀ।
ਨਹੀਂ, ਅਰਜਨ ਜ਼ਿਆਦਾਤਰ ਬਲੋ ਮਾਰਦੇ ਹੁੰਦੇ ਆ। ਅਰਜਨ ਚੱਲਦਾ ਟਰਾਲੀ ਤੇ, ਇਹ ਖੇਤੀ ਤੇ ਚੱਲਿਆ ਵਾ। ਆਪਾਂ ਜ਼ਿਮੀਂਦਾਰ ਨਾਲ ਗੱਲ ਵੀ ਕਰਾ ਦਾਂਗੇ ਜਿੰਨਾ ਇਹ ਘਰੋਂ ਲਿਆਂਦਾ।
ਜਿਨ੍ਹਾਂ ਦੇ ਘਰੋਂ ਲਿਆਂਦਾ।
ਹਾਂ, PB ਨੰਬਰ ਆ ਇਹ।
ਠੀਕ, PB number ਹੈ।
ਹਾਂ, 2019 ਮਾਡਲ ਹੈ। ਇਹ ਡਿਮਾਂਡ ਹੈਗੀ ਆ 5,65,000।
5,65,000 ਡਿਮਾਂਡ ਆ ਗਈ ਇਹ।
ਹਾਂ, ਡਬਲ ਡਿਸਟ੍ਰੀਬਿਊਟਰ ਆ ਬਾਈ।
ਤੇ ਮੌਕੇ ਤੇ?
ਮੌਕੇ ਤੇ ਕੋਈ ਨਹੀਂ, ਦੇ ਦਾਂਗੇ 5.5 ਲੱਖ ਦਾ।
5.5 ਲੱਖ ਦਾ ਮੌਕੇ ਤੇ ਮਿੱਤਰੋ ਇਹ ਬਣੂਗਾ।
ਹਾਂ, ਟਾਇਰ ਬਾਈ 90 ਪੈਸੇ ਆ ਨਾਲ ਦੇ।
ਟਰੈਕਟਰ ਚੈੱਕ ਕਰ ਸਕਦੇ ਹੋ, ਚੰਗਾ ਟਰੈਕਟਰ ਹੈ। 90 ਪੈਸੇ ਟਾਇਰ ਪਏ ਨੇ ਨਾਲ ਦੇ ਤੇ ਚੰਗਾ ਟਰੈਕਟਰ ਹੈ, ਜੂ ਵਗੈਰਾ ਲੱਗੀ ਹੋਈ ਹੈ।
ਹਾਂ ਠੀਕ, ਹਾਂਜੀ, ਜੂ ਲੱਗੀ ਵੀ ਹੈ ਜੀ।
ਮੂਹਰੇ ਆ ਗਿਆ 911 HMT, Sidhu Moose ਵਾਲੇ ਦੀ ਪਹਿਲੀ ਪਸੰਦ।
ਹਾਂਜੀ
ਤੇ
ਹਾਂਜੀ, ਇਹ 2001 ਮਾਡਲ ਆ ਵੀਰੇ।
ਹਾਂਜੀ,
ਮਾੜੀ ਮੋਟੀ ਟੱਚਿੰਗ ਇਹ ਤੇ ਹੋਈ ਵੀ ਆ, ਚੌਕੜਾ ਇਹਦਾ ਨਵਾਂ ਗਾ।
ਠੀਕ ਹੈ ਜੀ,
ਤੇ ਇਹ ਸਿੰਪਲ ਸਟੀਅਰਿੰਗ ਆ, ਬਿਨਾਂ DI ਤੋਂ ਆ।
ਠੀਕ ਹੈ ਜੀ।
ਜਿਹੜਾ ਇਹਦਾ ਲੋਹਾ ਗਾ ਨਾਲ ਦਾ ਹੀ ਆ ਸਾਰਾ।
ਨਾਲ ਦਾ ਹੀ ਹੈ, ਲੋਹਾ ਵਗੈਰਾ ਨਾਲ ਦਾ ਹੀ ਹੈ ਬਾਈ। ਟਾਇਰਾਂ ਦੀ ਗੱਲ ਕੀਤੀ ਜਾਵੇ,
ਟਾਇਰ ਬਈ ਚੌਕੜਾ ਨਵਾਂ ਚਾੜਿਆ ਹੋਇਆ,
ਚੌਕੜਾ ਨਵਾਂ ਚਾੜਿਆ ਹੋਇਆ ਬਾਈ। ਟਰੈਕਟਰ ਚੈੱਕ ਕਰ ਸਕਦੇ ਹੋ।
ਪਿੱਛੇ ਆ ਦੇਖ ਸਕਦੇ ਹੋ ਤੁਸੀਂ, ਡਬਲ ਡਬਲ ਪਲੇਟਾਂ ਨੇ, ਆਪਾਂ ਲਾਈਆਂ ਨਹੀਂ ਗਈਆਂ। ਨਹੀਂ ਵਪਾਰੀ ਲਾ ਨਹੀਂ, ਵਿੱਚ ਕਈ ਵਪਾਰੀ ਲਾ ਲੈਂਦੇ ਆਗੇ ਬੇਟਾ, ਆਪਾਂ ਨਹੀਂ ਲਾਹੇ ਹੈਗੇ।
ਠੀਕ ਹੈ ਜੀ। ਤੇ
ਹਾਂ, ਉਹ
ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ ਤੁਸੀਂ। ਤੇ ਮਾਡਲ ਇਹ ਆ ਗਿਆ ਸੀ 2001।
ਸਾਰੇ ਇੱਕ ਆ ਬਈ, 3 ਲੱਖ 3.25 ਲੱਖ ਇਹਦੀ ਡਿਮਾਂਡ ਆ, 3,25,000।
ਠੀਕ ਹੈ ਜੀ। ਮੌਕੇ ਤੇ
ਮੌਕੇ ਤੇ ਦੇ ਦਾਂਗੇ 3,10,000 ਦਾ।
3,10,000 ਦਾ ਮੌਕੇ ਤੇ ਮਿੱਤਰੋ ਇਹ ਟਰੈਕਟਰ ਬਣੂਗਾ। ਤੇ ਮੂਹਰੇ ਆ ਗਿਆ ਸੋਨਾਲੀਕਾ 750 ਸਿਕੰਦਰਾ।
50
ਤੇ ਹਾਂਜੀ,
SIKANDER model ਆ ਬਈ, HDM ਆ, 750 ਗਾ, 2022 ਮਾਡਲ ਆ।
ਠੀਕ ਹੈ ਜੀ,
ਇਹ ਤੋਂ ਮੂਹਰੇ ਚੁੱਲ੍ਹੇ ਤੋਂ ਲੈ ਕੇ ਲੈਂਕਾ ਤੱਕ ਰੇਨ ਵਾਲਾ ਬਾਈ।
ਠੀਕ ਹੈ ਜੀ,
ਤੇ 100 ਚੋਂ 99% ਟਰੈਕਟਰ ਦੀ ਕੰਡੀਸ਼ਨ ਪਈ ਆ, ਫੁੱਲ ਟੌਪ ਮਾਡਲ ਆ ਟਰੈਕਟਰ।
ਠੀਕ ਹੈ, ਠੀਕ ਹੈ ਜੀ।
ਤੇ ਸਾਰੇ ਟਾਇਰ ਨਾਲ ਦੇ ਆ। 550 ਘੰਟਾ ਬਸ ਇੱਥੇ ਕੁ ਚੱਲਿਆ ਹੋਇਆ ਇਹ।
550 ਘੰਟਾ, ਤਕਰੀਬਨ 550 ਘੰਟਾ ਮਿੱਤਰੋ ਇਹ ਟਰੈਕਟਰ ਰੇਹ ਨਾਲ ਚੱਲਿਆ ਹੋਇਆ।
ਹਾਂ, ਟਾਇਰ ਚੌਕੜਾ ਨਾਲ ਦਾ।
ਟਾਇਰ ਚੌਕੜਾ ਨਾਲ ਦਾ, ਟਰੈਕਟਰ ਚੈੱਕ ਕਰ ਸਕਦੇ ਹੋ। ਰੰਗ ਪੇਂਟ ਦਾ ਵੀ ਪਰਮ ਸਾਰਾ ਰੀਣ ਵਾਲੀ ਹੈ।
ਹਾਂ ਬਾਈ, ਸਾਰਾ ਰੇਨ ਵਾਲਾ।
ਤੇ ਜਿਹੜਾ 650 ਘੰਟਾ ਚੱਲਿਆ ਉਹਨੂੰ ਹੋਇਆ ਵੀ ਕੀ ਹੈ?
550 ਚੱਲਿਆ ਵਾ।
550 ਘੰਟਾ ਚੱਲਿਆ ਉਹਨੂੰ ਹੋਇਆ ਵੀ ਕੁਛ ਨਹੀਂ।
ਹਾਂਜੀ, ਕੁਛ ਨਹੀਂ ਜੀ, ਕੱਲਾ ਖੇਤੀ ਖੇਤੀ ਤੇ ਚੱਲਿਆ ਮਾੜਾ ਮੋਟਾ।
ਹਾਂ, ਠੀਕ ਹੈ ਜੀ। ਤੇ
ਇਹਦੀ ਡਿਮਾਂਡ 5,95,000 ਰੁਪਈਆ ਬਈ।
ਠੀਕ ਹੈ ਜੀ।
ਹਾਂਜੀ, ਮੌਕੇ ਤੇ 5,80,000 ਦਾ ਦੇ ਦਾਂਗੇ।
ਤੇ ਮੌਕੇ ਦਾ? ਮੌਕੇ ਤੇ 5,80,000 ਦਾ ਮਿੱਤਰੋ ਇਹ ਟਰੈਕਟਰ ਬਣੂ। ਸਿੰਪਲ ਕੱਪੜੇ ਵਾਲੀ ਛਤਰੀ ਹੈ।
ਛਤਰੀ।
ਤੇ ਮੂਹਰੇ ਆ ਗਿਆ 855।
ਹਾਂਜੀ, ਇਹ 2020 ਮਾਡਲ ਆ ਬਾਈ।
ਤੇ ਹਾਂਜੀ
ਟਾਇਰ ਨਾਲ ਦੇ ਆ, ਟਾਇਰ ਹੈਗੇ ਆ ਪਿਛਲੇ 80 ਕੁ ਪੈਸੇ ਟਾਇਰ ਆ।
ਹਾਂਜੀ, ਠੀਕ ਹੈ ਜੀ,
ਤੇ 2020 ਮਾਡਲ ਆ, ਖੇਤੀ ਖੇਤੀ ਤੇ ਚੱਲਿਆ ਹੋਇਆ ਹੈਗਾ।
ਹਾਂਜੀ, ਠੀਕ ਹੈ ਜੀ। ਤੇ ਦੇਗੀ ਚੁੱਲ੍ਹੇ ਵਾਲਾ ਮਿੱਤਰੋ ਟਰੈਕਟਰ ਚੈੱਕ ਕਰ ਸਕਦੇ ਹੋ।
ਹਾਂਜੀ,
ਤੇ ਆਲ ਰੇਨ ਵਾਲਾ ਬਾਈ।
ਰੇਨਲ ਹੀ ਆ ਲਗਭਗ ਸਾਰਾ ਬਈ, ਡਬਲ ਡਿਸਟ੍ਰੀਬਿਊਟਰ ਹੈਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਟਰੈਕਟਰ ਚੰਗਾ ਮਿੱਤਰੋ, ਟਰੈਕਟਰ ਦੇਖ ਸਕਦੇ ਹੋ। ਤੇ ਮਾਡਲ ਤੇ ਰੇਟ?
2020 ਮਾਡਲ ਆ, 6,45,000 ਰੁਪਈਆ ਰੇਟ ਆ ਵੀਰੇ।
ਤੇ ਮੌਕੇ ਦਾ
ਮੌਕੇ ਤੇ ਹੋ ਜਾਊਗਾ 6 ਲੱਖ 20 ਵੂ 10,000 ਦਾ, 6 ਦਾ ਵੀ ਦੇ ਦਾਂਗੇ।
6 ਦਾ ਬਣ ਜੂ ਮੌਕੇ। ਪਰ ਮੈਂ ਇਸ ਤੋਂ ਇਲਾਵਾ ਹੋਰ ਟਰੈਕਟਰ ਵੀ ਹੁੰਦੇ ਆ ਕਿ ਨਾ?
ਹਾਂ ਬਈ, ਹੁੰਦੇ ਆ 20 22 ਟਰੈਕਟਰ ਹੁੰਦੇ ਆ ਆਪਣੇ ਕੋਲੇ।
ਠੀਕ ਹੈ,
ਹੰਡਿਆਏ ਆਪਣਾ ਸ਼ੋਰੂਮ ਆ ਟਰੈਕਟਰਾਂ ਦਾ, ਬਾਬਾ ਸੇਲ ਪਰਚੇਜ।
ਠੀਕ ਠੀਕ ਹੈ। ਤੇ ਵਿੱਚ ਵੀ ਕੱਟ ਲੈਣੇ ਹੋ ਬਾਈ?
ਹਾਂ ਬਈ, ਵਿੱਚ ਵੀ ਕੱਟ ਲੈਂਦੇ ਆ।
ਠੀਕ ਹੈ। ਪਰ ਮੈਂ ਮੋਬਾਈਲ ਨੰਬਰ ਕਿੰਨਾ ਬਾਈ?
ਹਾਂਜੀ, ਮੋਬਾਈਲ ਨੰਬਰ 9501214601 ਜੀ।
ਬਹੁਤ ਬਹੁਤ ਧੰਨਵਾਦ ਬਾਈ ਪਰਮ, ਗੱਲ ਕਰਕੇ ਬਹੁਤ ਵਧੀਆ ਲੱਗਿਆ ਬਾਈ।
ਠੀਕ ਹੈ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।